ਲੁਧਿਆਣਾ ਤੋਂ ਇੱਕ ਹੈਰਾਨ ਕਰਕੇ ਰੱਖ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਟ੍ਰੈਫਿਕ ਪੁਲਿਸ ਦੀ ਵੱਡੀ ਲਾਪਰਵਾਹੀ ਦੇਖਣ ਨੂੰ ਮਿਲੀ ਹੈ। ਇੱਕ ਵਿਅਕਤੀ ਦੀ ਉਹ ਗੱਡੀ ਜੋ ਕਿ ਘਰ ਦੇ ਬਾਹਰ ਖੜੀ ਸੀ, ਉਸ ਦਾ ਚਲਾਨ ਹੈਲਮਟ ਨਾ ਪਾਉਣ ਕਾਰਨ ਕੱਟ ਦਿੱਤਾ ਗਿਆ। ਮਾਮਲਾ ਹਰਜਿੰਦਰ ਸਿੰਘ ਹੋਰਾਂ ਨਾਲ ਜੁੜਿਆ ਹੋਇਆ। ਹਰਜਿੰਦਰ ਸਿੰਘ ਹੋਰੀ ਦੱਸਦੇ ਨੇ ਕਿ ਸੋਲਾਂ ਜੁਲਾਈ ਨੂੰ ਉਹਨਾਂ ਦੇ ਫੋਨ ਤੇ ਇੱਕ ਮੈਸੇਜ ਆਉਂਦਾ, ਜਿਸ ਨੂੰ ਪੜ੍ਹ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ, ਜਿਸ ਵਿੱਚ ਉਹਨਾਂ ਦੀ ਗੱਡੀ ਦਾ ਚਲਾਨ ਕੱਟੇ ਜਾਣ ਦੀ ਜਾਣਕਾਰੀ ਦਿੱਤੀ ਗਈ ਹੈ। ਜਦੋਂ ਉਹਨਾਂ ਨੇ ਵੇਰਵੇ ਵਿੱਚ ਜਾਣਕਾਰੀ ਪ੍ਰਾਪਤ ਕੀਤੀ ਤਾਂ ਪਤਾ ਲੱਗਿਆ ਕਿ ਇਹ ਚਲਾਨ ਹੈਲਮਟ ਨਾ ਪਾਉਣ ਕਾਰਨ ਕੱਟਿਆ ਗਿਆ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਉਸ ਵੇਲੇ ਉਹ ਆਪਣੀ ਡਿਊਟੀ ਤੇ ਮੌਜੂਦ ਸਨ ਅਤੇ ਉਹਨਾਂ ਦੀ ਗੱਡੀ ਘਰ ਦੇ ਵਿੱਚ ਪਾਰਕ ਕੀਤੀ ਹੋਈ ਸੀ। ਗੱਡੀ ਚੱਲ ਨਹੀਂ ਰਹੀ ਸੀ ਅਤੇ ਅੰਦਰ ਕੋਈ ਵੀ ਵਿਅਕਤੀ ਉਸ ਦੇ ਮੌਜੂਦ ਨਹੀਂ ਸੀ, ਜਿਸ ਦਾ ਹਰਜਿੰਦਰ ਸਿੰਘ ਹੋਰਾਂ ਨੇ ਸੀਸੀਟੀਵੀ ਫੁਟੇਜ ਆ ਜਿਹੜੀ ਉਹ ਜਨਤਕ ਕੀਤੀ ਹੈ, ਜਿਸ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਕਿ ਗੱਡੀ ਆਪਣੇ ਘਰ ਖੜੀ ਹੈ, ਪਰ ਇਸ ਦੇ ਬਾਵਜੂਦ ਵੀ ਉਸ ਦਾ ਹੈਲਮਟ ਦਾ ਚਲਾਨ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਉਹ ਕੇਸਧਾਰੀ ਹਨ ਅਤੇ ਫਿਰ ਵੀ ਹੈਲਮਟ ਦਾ ਚਲਾਨ ਕੱਟਿਆ ਗਿਆ। ਹਰਜਿੰਦਰ ਸਿੰਘ ਹੋਰੀ ਦੱਸਦੇ ਨੇ ਕਿ ਉਹਨਾਂ ਨੇ ਟ੍ਰੈਫਿਕ ਦਫ਼ਤਰ ਜਾ ਕੇ ਇਸ ਸੰਬੰਧੀ ਅਧਿਕਾਰੀਆਂ ਨੂੰ ਜਾਣਕਾਰੀ ਵੀ ਦਿੱਤੀ ਹੈ। ਅਧਿਕਾਰੀਆਂ ਨੇ ਆਪਣੀ ਗਲਤੀ ਵੀ ਮੰਨੀ ਹੈ, ਇਸ ਗਲਤੀ ਨੂੰ ਦਰੁਸਤ ਕਰਨ ਦਾ ਭਰੋਸਾ ਵੀ ਦਿੱਤਾ, ਪਰ ਦੋ ਹਫ਼ਤੇ ਲੰਘਣ ਦੇ ਬਾਵਜੂਦ ਵੀ ਅਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ, ਜਿਸ ਤੋਂ ਅੱਕ ਕੇ ਹਰਜਿੰਦਰ ਸਿੰਘ ਹੋਰਾਂ ਨੂੰ ਇਹ ਮਾਮਲਾ ਮੀਡੀਆ ਵਿੱਚ ਲਿਆਉਣਾ ਪਿਆ। ਉਹਨਾਂ ਵੱਲੋਂ ਚਲਾਨ ਰੱਦ ਕਰਨ ਅਤੇ ਟ੍ਰੈਫਿਕ ਵਿਭਾਗ ਵੱਲੋਂ ਜ਼ਿੰਮੇਵਾਰੀ ਲੈਣ ਦੀ ਮੰਗ ਕੀਤੀ ਜਾ ਰਹੀ ਹੈ।
ਜੀ, ਕੀ ਨਾਮ ਹੈ?
ਸਰ, ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ। ਮੇਰੀ ਗੱਡੀ ਦਾ ਨੰਬਰ ਹੈਗਾ ਪੀ ਵੀ ਦਸ ਐਚ ਯੂ ਚੁਰੰਜਾ ਛਿਹੱਤਰ।
ਹੂੰ।
ਸੋਲਾਂ ਤਰੀਕ ਨੂੰ ਮੈਂ ਇੱਥੇ ਡਿਊਟੀ ਤੇ ਹਾਜ਼ਰ ਸੀ। ਗੱਡੀ ਮੇਰੀ ਘਰ ਵਿੱਚ ਖੜ੍ਹੀ ਹੋਈ ਸੀ। ਘਰੇ ਖੜ੍ਹੀ ਹੋਈ ਗੱਡੀ ਦਾ ਹਜ਼ਾਰ ਰੁਪਏ ਦਾ ਹੈਲਮਟ ਨਾ ਪਹਿਨਣ ਦਾ ਚਲਾਨ ਕੱਟ ਦਿੱਤਾ ਗਿਆ ਜੀ।
ਅੱਛਾ, ਕੀ ਕਾਰ ਹੈ ਤੁਹਾਡੀ ਕੀ?
ਕਾਰ ਆ ਜੀ ਸਰ।
ਅੱਛਾ।
ਕਾਰ ਆ, ਪਰ ਜਿਹੜਾ ਚਲਾਨ ਕੱਟਿਆ ਗਿਆ, ਚਲਾਨ ਹੈਲਮਟ ਨਾ ਪਹਿਨਣ ਦਾ ਕੱਟਿਆ ਗਿਆ ਜੀ।
ਅੱਛਾ।
ਹਾਂਜੀ।
ਤੇ ਕਿਹਦੀ ਕਸੂਰ ਹੈ ਜੀ ਇਹ?
ਸਰ, ਇਹ ਪੁਲਿਸ ਅਫਸਰ ਦੀ ਮਿਸਟੇਕ ਹੈ ਜੀ। ਇਸ ਸੰਬੰਧੀ ਮੈਂ ਟ੍ਰੈਫਿਕ ਦਫ਼ਤਰ ਮਿਲਿਆ ਸੀ।
ਹਾਂ।
ਉਹਨਾਂ ਨੇ ਕਿਹਾ ਕਿ ਇਹ ਟਾਈਪਿੰਗ ਮਿਸਟੇਕ ਹੈ, ਅਸੀਂ ਕਲੀਅਰ ਕਰ ਦਿਆਂਗੇ ਇਸੇ ਹਫਤੇ। ਪਰ ਅੱਜ ਦੂਸਰਾ ਹਫਤਾ ਬੀਤ ਗਿਆ ਜੀ, ਅਜੇ ਤੱਕ ਮੇਰਾ ਚਲਾਨ ਗੱਡੀ ਦਾ ਉਸ ਤਰ੍ਹਾਂ ਬੋਲ ਰਿਹਾ।
ਅੱਛਾ, ਤੁਹਾਡੀ ਕੀ ਮੰਗ ਆ?
ਸਰ, ਇਹੀ ਵੀ ਮੇਰਾ ਜਿਹੜਾ ਡਿਸਪੋਜ਼ ਆਫ ਹੋਣਾ ਚਾਹੀਦਾ ਚਲਾਨ।
ਹਾਂ।
ਘਰੇ ਖੜ੍ਹੀ ਗੱਡੀ ਦਾ ਚਲਾਨ ਕੱਟਿਆ ਗਿਆ, ਉਹਦੇ ਲਈ ਮੈਂ ਦੋਸ਼ੀ ਨਹੀਂ ਹੈਗਾ, ਉਹਦਾ ਡਿਸਪੋਜ਼ ਹੋਣਾ ਚਾਹੀਦਾ।
ਸੀਸੀਟੀਵੀ ਸੀਸੀਟੀਵੀ ਹੈ ਤੁਹਾਡੇ ਕੋਲ?
ਸੀਸੀਟੀਵੀ ਹੈ ਸਰ, ਮੇਰਾ ਘਰੇ ਲੱਗਿਆ ਹੋਇਆ, ਉਹਦੀ ਰਿਕਾਰਡਿੰਗ ਹੈ।
ਅੱਛਾ।
ਘਰੇ ਖੜ੍ਹੀ ਹੋਈ ਗੱਡੀ।
ਤੇ ਹੈਲਮ ਚਲਾਨ ਹੈਲਮਟ ਦਾ ਕੱਟਿਆ ਗਿਆ?
ਚਲਾਨ ਹੈਲਮਟ ਦਾ ਕੱਟਿਆ ਜੀ, ਕੱਟਿਆ ਗੱਡੀ ਦਾ ਜੀ। ਗੱਡੀ ਘਰੇ ਖੜ੍ਹੀ ਹੋਈ ਹੈ ਜੀ, ਕੈਮਰੇ ਦੀ ਰਿਕਾਰਡਿੰਗ ਮੇਰੇ ਕੋਲ ਹੈ।
ਪੁਲਿਸ ਪ੍ਰਸ਼ਾਸਨ ਕੀ ਕਹਿ ਰਿਹਾ?
ਸਰ, ਉਹਨਾਂ ਨੇ ਤਾਂ ਇਹੀ ਕਿਹਾ ਵੀ ਟਾਈਪਿੰਗ ਮਿਸਟੇਕ ਹੋਈ ਆ, ਵੀ ਅਸੀਂ ਕਲੀਅਰ ਕਰ ਦਿਆਂਗੇ ਜੀ।
ਅੱਛਾ।